ਦੀ ਟੀਮ ਨੂੰ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਚਾਰ ਵਿਅਕਤੀਆਂ ਨੂੰ ਚਾਲੀ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ।
ਕੈਮਰੇ ਦਾ ਫਰੇਮ ਨਾ ਹੁੰਦਾ ਛੋਟਾ ਹੁੰਦਾ ਨਾ ਫਰੇਮ,
ਇਹਨਾਂ ਵਿੱਚੋਂ ਅਜੇ, ਸੂਰਜ ਤੇ ਨਰਿੰਦਰ ਅਤੇ ਜੈਕਬ, ਇਹ ਸਾਰੇ ਕੋਟ ਈਸੇ ਖਾਂ ਦੇ ਮੋਗੇ ਦੇ ਰਹਿਣ ਵਾਲੇ ਨੇ।
ਕਿੱਥੇ ਰੱਖਿਆ ਹੈ ਕੈਮਰਾ ਵੇ
ਇਹਨਾਂ ਦਾ ਇੱਕ ਆਕਾ ਆ ਜੋ ਇਹਨਾਂ ਕੋਲ ਸਾਰਾ ਕੰਮ ਕਰਵਾ ਰਿਹਾ ਹੈ।
ਕਿਹਦੇ
ਉਹ
ਹੈਗਾ ਬੰਦਾ?
ਕਹਿਣ
ਅਸੀਂ ਉਹਨਾਂ ਦਾ ਅਜੇ ਨਾਮ ਡਿਸਕਲੋਜ਼ ਨਹੀਂ ਕਰ ਸਕਦੇ, ਸੋ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਬਰਾਮਦ ਕੀ ਕੀ ਹੋਇਆ, ਕਿਹੜੀ ਗੱਡੀ ਤੇ ਸੀ, ਇਹ ਦੱਸ ਦਿਓ।
ਇਹਨਾਂ ਇਹ B M W ਗੱਡੀ ਇਹਨਾਂ ਕੋਲ ਮਿਲੀ ਹੈ ਤੇ ਇੱਕ ਕਰੋਲਾ ਟੋਇਟਾ ਦੀ ਗੱਡੀ ਹੈ ਜੀ।
ਸਰ, ਇੰਨੀ ਵੱਡੀ ਖੇਪ ਕਿਸ ਤਰ੍ਹਾਂ ਰਿਕਵਰ ਹੋ ਗਈ?
ਇਹ ਸਰ ਤੁਹਾਨੂੰ ਪਤਾ ਹੀ ਹੈ, ਬਾਰਡਰ ਬੈਲਟ ਹੈ ਜੀ, ਤੇ ਇਹ ਡਰੋਨ ਤੋਂ ਅ, ਜਿਸ ਤਰ੍ਹਾਂ ਸਮਗਲਿੰਗ ਹੁੰਦੀ ਪਈ ਹੈ, ਇਸ ਨੂੰ ਅੱਗੇ ਇਹਦਾ ਲੋਕੇਸ਼ਨ ਦੇ ਉੱਤੇ ਰੱਖ ਦਿੰਦੇ ਆ ਤੇ ਅੱਗੋਂ ਇਹ ਮਤਲਬ ਲੈ ਕੇ ਜਾਂਦੇ ਨੇ।
ਇਹਨਾਂ ਦੀ ਮੋਬਾਈਲ ਤੋਂ ਕੋਈ ਡਿਟੇਲ, ਪਾਕਿਸਤਾਨ ਦਾ ਕੋਈ ਸੰਪਰਕ?
ਹਾਂਜੀ, ਇਹਨਾਂ ਦੇ ਫੋਨ ਅਸੀਂ ਸੀਲ ਕਰ ਦਿੱਤੇ ਆ, ਜੋ ਵੀ ਕੰਪੀਟੈਂਟ ਅਥਾਰਟੀ ਹੋਏਗੀ ਉਹਨਾਂ ਨੂੰ ਭੇਜਾਂਗੇ ਜੀ। ਪੰਜਾਬ ਤੇ ਮਾਨਯੋਗ ਸੀਐਮ ਜੋ ਨਸ਼ਾ ਵਿਰੁੱਧ ਜੋ ਯੁੱਧ ਚਲਾਇਆ ਹੋਇਆ ਹੈ, ਸੀਆਈਏ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਚਾਰ ਵਿਅਕਤੀਆਂ ਨੂੰ ਚਾਲੀ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ।
ਕੈਮਰੇ ਦਾ ਫਰੇਮ ਨਾ ਹੁੰਦਾ ਛੋਟਾ ਹੁੰਦਾ ਨਾ ਫਰੇਮ,
ਇਹਨਾਂ ਵਿੱਚੋਂ ਅਜੇ, ਸੂਰਜ ਤੇ ਨਰਿੰਦਰ ਅਤੇ ਜੈਕਬ, ਇਹ ਸਾਰੇ ਕੋਟ ਈਸੇ ਖਾਂ ਦੇ ਮੋਗੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਦਾ ਇੱਕ ਆਕਾ ਆ ਜੋ ਇਹਨਾਂ ਕੋਲ ਸਾਰਾ ਕੰਮ ਕਰਵਾ ਰਿਹਾ ਹੈ।
ਆਵੇ ਕਿੱਥੇ ਰੱਖਿਆ ਹੈ ਕੈਮਰਾ ਵੇ
ਸਰ, ਉਹ ਕਿੱਥੋਂ ਦਾ ਵਾ,
ਕੌਣ ਹੈਗਾ, ਕਿੱਥੋਂ ਦਾ ਹੈਗਾ
ਉਹ
ਜਿਹਦੇ ਕਿਹਦੇ ਕਹਿਣ
ਬੰਦਾ?
ਅਸੀਂ ਉਹਨਾਂ ਦਾ ਅਜੇ ਨਾਮ ਡਿਸਕਲੋਜ਼ ਨਹੀਂ ਕਰ ਸਕਦੇ, ਸੋ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਤੇ ਜੋ ਵੀ ਅੱਗੇ ਸਾਹਮਣੇ ਆਵੇਗਾ ਉਹ ਸੀਨੀਅਰ ਅਫਸਰਾਂ ਦੇ।
ਸਰ, ਕਿੰਨੀ ਉਮਰ ਹੈਗੀ ਇਹਨਾਂ ਦੀ
ਇਹਨਾਂ ਕੋ ਬਰਾਮਦ ਬਰਾਮਦ ਕੀ ਕੀ ਹੋਇਆ, ਕਿਹੜੀ ਗੱਡੀ ਤੇ ਸੀ, ਇਹ ਦੱਸ ਦਿਓ।
ਇਹਨਾਂ ਇਹ B M W ਗੱਡੀ ਇਹਨਾਂ ਕੋਲ ਮਿਲੀ ਹੈ ਤੇ ਇੱਕ ਕਰੋਲਾ ਟੋਇਟਾ ਦੀ ਗੱਡੀ ਹੈ ਜੀ।
ਦੋ ਗੱਡੀਆਂ ਬਰਾਮਦ ਹੋਈਆਂ।
ਦੋ ਗੱਡੀਆਂ ਮਿਲ ਗਈਆਂ ਜੀ।
ਤੇ ਕਿੰਨੀ ਕੁ ਉਮਰ ਦੇ ਨੇ, ਉਮਰ ਕਿੰਨੀ ਕੁ ਇਹਨਾਂ ਦੀ?
ਸਰ, ਕਿੰਨੀ ਉਮਰ ਹੈਗੀ ਇਹਨਾਂ ਦੀ?
ਇਹ ਕਰੀਬ ਸਾਰੇ ਚੌਵੀ ਪੱਚੀ ਸਾਲ ਦੀ ਉਮਰ ਦੇ ਹੈਗੇ ਨੇ ਜੀ।
ਪਹਿਲ
ਤੇ ਰਿਕਵਰੀ ਹੋ ਗਈ ਕਿ ਹਲੇ ਹੋਰ ਵੀ ਹੋਣ ਦੀ ਹੈ ਕੁਝ?
ਅ, ਅਜੇ ਆਪਰੇਸ਼ਨ ਚੱਲਦਾ ਪਿਆ ਜੀ, ਅ, ਹੋ ਸਕਦਾ ਮੇਬੀ ਜਲਦ ਕੋਈ ਹੋਰ ਰਿਕਵਰੀ ਹੋ ਜੇ।
ਅੱਜ ਕੋਰਟ 'ਚ ਪੇਸ਼ ਕੀਤਾ, ਰਿਮਾਂਡ ਕਿੰਨਾ ਮਿਲਿਆ?
ਸਰ, ਕਿੰਨਾ ਰਿਮਾਂਡ ਮਿਲਿਆ ਇਹਨੂੰ?
ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਜੀ।
ਸਰ, ਇੰਨੀ ਵੱਡੀ ਖੇਪ ਕਿਸ ਤਰ੍ਹਾਂ ਰਿਕਵਰ ਹੋ ਗਈ?
ਇਹ ਸਰ ਤੁਹਾਨੂੰ ਪਤਾ ਹੀ ਹੈ, ਬਾਰਡਰ ਬੈਲਟ ਹੈ ਜੀ, ਤੇ ਇਹ ਡਰੋਨ ਤੋਂ ਅ, ਜਿਸ ਤਰ੍ਹਾਂ ਸਮਗਲਿੰਗ ਹੁੰਦੀ ਪਈ ਹੈ, ਇਸ ਨੂੰ ਅੱਗੇ ਇਹਦਾ ਲੋਕੇਸ਼ਨ ਦੇ ਉੱਤੇ ਰੱਖ ਦਿੰਦੇ ਆ ਤੇ ਅੱਗੋਂ ਇਹ ਮਤਲਬ ਲੈ ਕੇ ਜਾਂਦੇ ਨੇ।
ਇਹਨਾਂ ਦੀ ਮੋਬਾਈਲ ਤੋਂ ਕੋਈ ਡਿਟੇਲ, ਪਾਕਿਸਤਾਨ ਦਾ ਕੋਈ ਸੰਪਰਕ?
ਹਾਂਜੀ, ਇਹਨਾਂ ਦੇ ਫੋਨ ਅਸੀਂ ਸੀਲ ਕਰ ਦਿੱਤੇ ਆ, ਜੋ ਵੀ ਕੰਪੀਟੈਂਟ ਅਥਾਰਟੀ ਹੋਏਗੀ ਉਹਨਾਂ ਨੂੰ ਭੇਜਾਂਗੇ ਜੀ।
ਸਰ, ਇਹਨਾਂ ਨੇ ਪਹਿਲਾਂ ਵੀ ਕੋਈ ਅਸਾਈਨਮੈਂਟ ਦੀ ਵਗੈਰਾ ਸਪਲਾਈ?
ਹਾਂਜੀ, ਇਹ ਸਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਪਹਿਲਾਂ ਵੀ ਇਹ ਲੈ ਕੇ ਗਏ ਨੇ ਜੀ। ਜੀ,
ਤੇ ਕੋਈ ਪਰਚਾ ਪੁਰਚਾ ਇਹਨਾਂ ਤੇ ਪਹਿਲਾਂ?
ਸਰ ਇਹ- ਸਰ ਇਹ ਇਕੱਠੇ ਕਿਸ ਤਰ੍ਹਾਂ ਯਾਰੀ ਦੋਸਤੀ ਦੇ ਵਿੱਚ ਹੈਗੇ ਚਾਰੇ?
ਇਹ ਸਾਰੇ ਇੱਕੋ ਹੀ ਜਗ੍ਹਾ ਤੇ ਰਹਿਣ ਵਾਲੇ ਨੇ, ਸਾਰੇ ਕੋਟ ਈਸੇ ਖਾਂ ਦੇ, B I S Baba Ishar Singh college ਹੈਗਾ ਤੇ ਉੱਥੋਂ ਦੇ ਰਹਿਣ ਵਾਲੇ ਆ
ਇਹ ਪੜ੍ਹੇ ਲਿਖੇ ਨੇ ਕਿ
ਇਹ। ਹਾਂ, ਸਾਰੇ ਇਹਦੇ ਵਿੱਚੋਂ ਸਾਰੇ ਪੜ੍ਹੇ ਲਿਖੇ ਆ ਜੀ।
ਪੜ੍ਹੇ ਲਿਖੇ?
ਜੀ ਜੀ,
ਸਰ, ਹੋਰ ਇਹਨਾਂ ਦੇ ਨਾਲ ਇਨਵੋਲਵ ਜਿਹੜੇ?
ਇਨਵੋਲਵਮੈਂਟ ਹੈਗੀ ਆ ਜੀ, ਹੋਰ ਲੋਕਾਂ ਦੀ ਵੀ ਹੈਗੀ ਆ, ਵੱਡੇ ਮਗਰਮੱਛ ਸਾਹਮਣੇ ਆਣਗੇ ਜੀ।
ਆਉਣ ਵਾਲੇ
ਆਉਣ ਵਾਲੇ ਸਮੇਂ 'ਚ ਹੋਰ ਵੀ ਗ੍ਰਿਫਤਾਰੀਆਂ ਹੋਣਗੀਆਂ ਇਹਨੂੰ ਲੈ ਕੇ?
ਬਿਲਕੁਲ ਬਿਲਕੁਲ ਜੀ, ਡੈਫੀਨੇਟਲੀ ਹੋਰ ਆਪਣਾ ਬੰਦੇ ਅਰੈਸਟ ਹੋਣਗੇ ਜੀ।
ਰਿਕਵਰੀ ਦੇ ਵੀ ਚਾਂਸ ਹੈਗੇ ਜੀ?
ਹਾਂ, ਰਿਕਵਰੀ ਜ਼ਰੂਰ ਹੋਏਗੀ ਜੀ, ਜ਼ਰੂਰ। ਹਾਂ, ਕੋਸ਼ਿਸ਼ ਚੱਲਦੀ ਪਈ ਹੈ ਜੀ।
ਅ, ਅ, ਕੋਈ ਵੈਪਨ ਵੂਪਨ ਇਹਨਾਂ ਕੋ ਮਿਲਿਆ, ਕੋਈ ਡਰੱਗ ਮਨੀ?
ਨਹੀਂ, ਫਿਲਹਾਲ ਨਹੀਂ, ਅਜੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਫਰਦਰ ਆਪਣਾ ਇਨਵੈਸਟੀਗੇਸ਼ਨ ਵਿੱਚ ਜੋ ਵੀ ਆਏਗਾ ਉਹ ਤੁਹਾਨੂੰ ਦੱਸਿਆ ਜਾਵੇਗਾ, ਨਾਲ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ।
ਕਿੰਨੇ ਦਿਨ ਦਾ ਸਰ ਰਿਮਾਂਡ ਮਿਲਿਆ?
ਦੋ ਮਿੰਟ ਦਾ।
ਤਾਂ ਦੋ ਦਿਨ ਦਾ ਰਿਮਾਂਡ ਹੈ ਜੀ।
ਤੇ ਕੋਈ ਅ, ਕੋਈ ਡਰੱਗ ਮਨੀ ਇਹਨਾਂ ਕੋ ਬਰਾਮਦ?
ਫਿਲਹਾਲ ਡਰੱਗ ਮਨੀ ਨਹੀਂ ਜੀ, ਨਹੀਂ ਜੀ, ਨਹੀਂ।
ਕੋਈ ਡਰ- ਤੇ ਜਿਹੜੀਆਂ ਗੱਡੀਆਂ ਵਾ, ਗੱਡੀਆਂ ਕਿੱਥੋਂ ਦਾ, ਉੱਥੋਂ ਦਾ ਨੰਬਰ ਕਿ ਅੰਮ੍ਰਿਤਸਰ ਦਾ ਜਾਂ ਇਹਨਾਂ ਦੀਆਂ ਆਪਣੀਆਂ, ਕਿਹਦੇ ਕੋਲ ਲੈ ਕੇ ਆਏ ਨੇ ਗੱਡੀਆਂ?
ਇਹਨਾਂ ਨੂੰ ਨਹੀਂ, ਫਿਲਹਾਲ ਇਹਨਾਂ ਦੀਆਂ ਆਪਣੀਆਂ ਹੀ ਆ ਅਜੇ, ਜੋ ਵੀ ਇਹਨਾਂ ਨੂੰ ਜਾਂ ਕਿਸੇ ਨੇ ਪ੍ਰੋਵਾਈਡ ਕਰਵਾਈਆਂ ਆ ਜਾਂ ਜਿੱਦਾਂ ਵੀ ਆ, ਫਿਲਹਾਲ ਤੇ ਇਹਨਾਂ ਦੇ ਕੋਲ ਮਿਲੀਆਂ ਆ। ਇਨਵੈਸਟੀਗੇਸ਼ਨ ਚੱਲਦੀ ਪਈ ਆ, ਜਿਸ ਤਰ੍ਹਾਂ ਵੀ ਕੋਈ ਸਾਹਮਣੇ ਆਵੇਗਾ ਤੁਹਾਨੂੰ ਦੱਸਿਆ ਜਾਵੇਗਾ।
ਜਿਹੜਾ ਇਹਨਾਂ ਦਾ ਆਕਾ ਹੈ, ਉਹ ਪੰਜਾਬ ਦਾ ਹੀ ਹੈ ਕਿ ਪੰਜਾਬ ਦਾ ਹੀ ਰਹਿਣਾ?
ਹਾਂਜੀ, ਪੰਜਾਬ ਦਾ ਰਹਿਣ ਵਾਲਾ ਜੀ। ਜੀ ਜੀ, ਪੰਜਾਬ ਦਾ ਰਹਿਣ ਵਾਲਾ। ਠੀਕ ਹੈ, thank you ਜੀ।
ਇੱਕ ਮਿੰਟ ਸਰ।